ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਬੈਠੇ ਜੀ ਚੁਬਾਰੇ ਪਰ ਅੱਜ ਜਿਹੜਾ ਕੱਲ੍ਹ ਉਹ ਲੱਗਦੇ ਵਾਲ ਪੇਪਰ ਜਿਹਾ ਵੀ ਅੱਜ ਆਏ ਨਹੀਂ ਹੈਗੇ ਮਿਸਤਰੀ ਵੀ, ਬਸ ਜਿਹੜਾ ਨਹੀਂ ਦੇਖਿਆ ਕਹਿੰਦੇ ਸੋ ਭਲਾ, ਵੀ ਕਹਿੰਦੇ ਕੁਛ ਆ ਕਰਦੇ ਕੁਛ ਆ। ਇੱਕ ਨੇ ਪਹਿਲਾਂ ਟਾਈਲਾਂ ਵਾਲੇ, ਟਾਈਲਾਂ ਵਾਲੇ ਇੱਕ ਦਿਹਾੜੀ ਲਾਉਣੀ, ਲਿਆਓ ਜੀ ਦਿਓ ਜੀ ਪੈਸੇ ਅੱਜ ਦਿਹਾੜੀ ਦੇ, ਦੂਏ ਦਿਨ ਛੁੱਟੀ। ਵੀ ਹਰੇਕ ਮਿਸਤਰੀ ਥੋੜ੍ਹਾ ਜਿਹਾ ਤੰਗੇ ਕਰਦੇ ਆ। ਇਹ ਵੀ ਆਪਾਂ ਨੂੰ 25 ਤਰੀਕ ਕਹਿੰਦੇ, ਕਹਿੰਦੇ ਦੇਖੋ 28 ਤਰੀਕ ਨੂੰ ਆਏ ਤੇ ਵੀ ਕੱਲ੍ਹ ਇੱਕ ਚੁਬਾਰਾ ਕੱਢ ਕੇ ਦਿਹਾੜੀ ਦੇ ਵਿੱਚ, ਚਲੋ 11 ਕੁ ਵਜੇ ਆਏ ਤੇ ਟਾਈਮ ਤਾਂ ਬਹੁਤਾ ਨਹੀਂ ਲੱਗਦਾ ਹੈਗਾ, ਕੰਮ ਤਾਂ ਥੋੜ੍ਹਾ ਹੀ ਹੈ, ਚਲੋ ਤਜਰਬਾ ਹੁੰਦਾ ਇਹਨਾਂ ਨੂੰ। ਵੀ ਕੰਮ ਰਹਿ ਗਿਆ ਰਸੋਈ ਦਾ 2 ਕੁ ਘੰਟੇ ਦਾ। ਫਿਰ ਕਹਿੰਦੇ 4 ਵਜੇ ਆਉਂਗੇ ਅੱਜ, ਦੇਖੀ ਜਾਂਦੀ 4 ਵਜੇ ਮੈਨੂੰ ਕੋਈ ਡਿਜ਼ਾਈਨ ਡਿਜ਼ੂਨ ਉਹਨਾਂ ਨੇ ਭੇਜਿਆ ਨਹੀਂ ਹੈਗਾ। ਵੀ ਅੱਜ ਲੱਗਦੀ ਉਹਨਾਂ ਦੀ ਰੈਸਟ ਹੈ। ਚਲੋ ਆਪਾਂ ਵੀ ਚੁਬਾਰੇ ਦੀ ਸਫਾਈ ਸਫੂਈ ਕਰੀਏ, ਕਿਉਂਕਿ ਥੱਲੇ ਸਮਾਨ ਫੈਵੀਕੋਲ ਜਾਂ ਖਾਸਾ ਗਿਰ ਜਾਂਦਾ, ਜਿਹੜਾ ਫੈਵੀਕੋਲ ਲਾਉਂਦੇ ਨਾ ਕੰਧਾਂ ਪਰ, ਉਹਦੇ ਕੋਲ ਛਿੱਟੇ ਛੁੱਟੇ ਜਿਹੇ ਗਿਰ ਜਾਂਦੇ ਆ। ਉਹ ਸਵੇਰੋਂ ਸਾਫ਼ ਕਰਿਆ, ਕੁਛ ਬੈੱਡ ਤੇ ਅੰਦਰ ਕੱਢਤੇ। ਬਾਕੀ ਹੁਣ ਮੌਸਮ ਹੋ ਗਿਆ ਥੋੜ੍ਹਾ ਜਿਹਾ ਖਰਾਬ, ਬੱਦਲ ਚੜ੍ਹਿਆ ਆ ਇੱਕ ਪਾਸੇ ਤੇ, ਜਾਣੀ ਬੱਦਲ ਚੜ੍ਹਿਆ ਉਲਟੇ ਆ, ਜੇ ਤਾਂ ਆਪਾਂ ਕਹਿੰਦੇ ਵੀ ਸ਼ਿਵ ਦੇ ਕਹਿੰਦੇ ਚੜ੍ਹਦਾ ਫੇਰ ਤਾਂ ਪੈ ਜਾਂਦਾ। ਵੀ ਕੱਲ੍ਹ ਕਈ ਪਾਸੇ ਪੈ ਵੀ ਲਿਆ, ਮੋਹਾਲੀ ਵੀ ਖਬਰਾਂ ਵਿੱਚ ਦਿਖਾ ਰਹੇ ਆ ਵੀ ਪਿਆ ਮੀਂਹ, ਚਲੋ ਘੱਟ ਪਿਆ ਜਿਹਾ ਜਿਹਾ ਵੀ ਪਿਆ। ਹੁਣ ਵੀ ਦੱਸਦੇ ਆ ਉਹ ਕਈ ਜਗ੍ਹਾ ਮੀਂਹ ਯਾਰ ਗੜੇਮਾਰੀ ਵੀ ਦੱਸਦੇ ਆ, ਕਹਿੰਦੇ ਹੋਣੀ ਹੈ। ਵੀ ਬਸ ਸੁੱਖ ਸ਼ਾਂਤੀ ਨਾਲ ਲੰਘ ਜਾਵੇ, ਕਿ ਉਹ ਫਸਲ ਪੱਕੀ ਵੀ ਤਕਰੀਬਨ ਨੇੜੇ ਹੀ ਗਿਆ ਵਾ ਕੰਮ। ਵਿੱਚ ਪਾਣੀ ਵੀ ਲੱਗ ਰਿਹਾ ਫਸਲਾਂ ਨੂੰ, ਹਰੀਆਂ ਵੀ ਹੈਗੀਆਂ, ਮੀਂਹ ਵਾਲੇ ਮੀਂਹ ਚਾਹੁੰਦੇ ਵੀ ਆ ਕੁਛ। ਬਾਕੀ ਬੱਦਲ ਚੜ੍ਹਿਆ, ਦੇਖਦੇ ਆ ਕਿਵੇਂ ਆ। ਵੀ ਚਲੋ ਨਾਲੇ ਕਮਰੇ ਦੀ ਤੁਹਾਨੂੰ ਇੱਕ ਝਲਕ ਦਿਖਾਉਂਦੇ ਅੰਦਰ ਹੁਣ, ਫੇਰ ਰਖਾ ਦੇਣੇ ਆਪਾਂ ਨੇ ਬੈੱਡ ਇਹਦੇ 'ਚ। ਜੇ ਆ ਗਏ ਤਾਂ ਰਸੋਈ ਦਾ ਦਿਖਾਵਾਂਗੇ ਕੰਮ ਤੁਹਾਨੂੰ ਜਿਵੇਂ ਕਰਦੇ ਆ। ਵੀ ਬਾਕੀ ਨਹੀਂ ਤਾਂ ਫਿਰ ਕੱਲ੍ਹ ਭਰੇ, ਮੈਨੂੰ ਤਾਂ ਆਸ ਕੱਲ੍ਹ ਦੀ ਲੱਗਦੀ ਕਿ ਉਹਨਾਂ ਨੇ ਡਿਜ਼ਾਈਨ ਹਾਲੇ ਕੋਈ ਭੇਜਿਆ ਹੀ ਨਹੀਂ ਹੈਗਾ। ਆਪਾਂ ਨੇ ਕਲਰ ਜਿਹੜੇ ਬਕਸੇ ਦੇ ਨਾ, ਉਹਨਾਂ ਦਾ ਕਲਰ ਭੇਜਿਆ ਤਾਂ ਉਹਨਾਂ ਨੂੰ, ਉਹਦੇ ਨਾਲ ਦਾ ਮਿਲਦਾ ਡਿਜ਼ਾਈਨ ਬਣਾ ਕੇ ਦੇਣਾ ਤਾਂ ਉਹਨਾਂ ਨੇ ਵੀ ਕਲਰ ਉੱਕਣ ਦਾ ਮਿਲ ਜਾਵੇ। ਉਹ ਕੋਈ ਹਲੇ ਆਪਣੇ ਕੋਲ ਆਇਆ ਨਹੀਂ ਹੈਗਾ। ਬਾਕੀ ਹੁਣ ਕੰਪਲੀਟ ਕਰਕੇ ਤੇ ਕਮਰਾ ਕੱਲ੍ਹ ਉਹ ਵੀ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਕਿਵੇਂ ਹੈਗਾ। ਵੀ ਮੌਸਮ ਦੇਖਦੇ ਕਿਆ ਕਰਦਾ, ਕਿ ਹੁਣ ਉੱਪਰ ਸਮਾਨ ਹਲੇ ਖਾਸਾ ਗਰਦਾ ਬਾਜਾ ਫੁੱਲਿਆ ਪਿਆ, ਬੈੱਡ ਵੀ ਖੋਲ੍ਹੇ ਪਏ ਆ, ਕੱਪੜੇ ਕੁੱਪੜੇ ਜਿਹੇ ਕੱਢੇ ਵਿੱਤੇ ਦੇ। ਹਵਾ ਵੀ ਚੱਲ ਪਈ ਥੋੜ੍ਹੀ ਜਿਹੀ, ਚੱਕਣਾ ਪੈਣਾ ਸਮਾਨ ਸਮੂਨ ਜਾਂ ਕਾਗਜ਼ ਪੱਤਰ ਜੇ ਉਹਨਾਂ ਦੇ ਖਾਸੇ ਵੱਢ ਕੱਟ ਜੀ ਕਰਕੇ ਗੇਰੇ ਪਏ ਆ। ਵੀ ਇੱਕਣਾ ਚਲੋ ਜਿਹੜੀ ਇਹ ਵਾਲਪੇਪਰ ਲੱਗਿਆ ਵਧੀਆ, ਵੀ PVC ਨਾਲ ਦਾ ਹੀ ਹੈ, ਜੇ ਉਖੜੇ ਨਾ। ਟਾਈਮ ਦੇਖਣਾ ਪੈਣਾ ਕਿ PVC ਦੀ ਦੇਖੀ ਵੀ ਹੈ, ਰਿਸ਼ਤੇਦਾਰਾਂ ਸਾਡੇ ਲੱਗੀ ਵੀ ਤੀ, 18-19 ਸਾਲ ਹੋ ਗਏ ਉੱਕਣੇ ਨਾਲੇ। ਮੈਂ ਕਹਿੰਦਾ ਵੀ ਉਹਨੂੰ ਟੀਪ ਵੀ ਨਹੀਂ ਤੀ ਹੋਈ, ਮਕਾਨ ਇੱਕਣੇ ਕੱਟੀਆਂ ਲਾ ਦਿੱਤੀਆਂ ਦੀਆਂ। ਬਹੁਤ ਵਧੀਆ ਖੜ੍ਹੀ ਹੈ, ਠੀਕ ਹੈ। ਬਾਕੀ ਵਾਲਪੇਪਰ ਦਾ ਦੇਖਦੇ ਆ ਹੁਣ, ਚਲੋ ਨਾਲ ਤਜਰਬਾ ਹੋ ਜਾਊਗਾ। ਇੱਕ ਕਮਰੇ ਨੂੰ ਆਪਾਂ ਲਵਾਤਾ, ਰਸੋਈ ਚ ਲਵਾ ਦੇਣਾ। ਇੱਥੇ ਸਲਾਬ ਹੈ ਨਹੀਂ ਵੈਸੇ ਵੀ, ਇਹ ਸਲਾਬ ਤੇ ਰਹਿਤ ਹੈ, ਪਤਾ ਲੱਗ ਜੂਗਾ ਵੀ ਕਿੰਨਾ ਕੁ ਟਾਈਮ ਕੱਢਦਾ। ਜਾਣੀ ਦੇਖਿਆ ਕੱਲ੍ਹ ਉਹ ਲਾ ਕੇ ਜਾਂ ਫੈਵੀਕੋਲ ਲਾ ਕੇ ਚੇੜਦੇ, ਥੋੜ੍ਹੇ ਟਾਈਮ ਬਾਅਦ ਪੱਟਣਾ, ਖਿੱਚ ਕੇ ਪੱਟਣਾ ਪੈਂਦਾ, ਜ਼ੋਰ ਲੱਗਦਾ ਦਾ। ਵੀ ਸੁੱਕੇ ਤੇ ਤਾਂ ਕਹਿੰਦੇ ਲੋਹਾ ਹੀ ਬਣ ਜਾਣਾ, ਬਾਕੀ ਭਾਈ ਪਤਾ ਨਹੀਂ ਹੈਗਾ ਅਗਲੇ ਰੰਗ ਪੱਟ ਲਿਆ ਤੇ ਕਿੱਧਰ ਚੱਲਣਾ ਕੰਮ ਨੇ। ਵੀ ਬਹੁਤ ਵੀਰਾਂ ਦੇ ਫੋਨ ਵੀ ਆਏ ਤੇ ਕਈ ਵੀਰ ਲਾਉਣ ਨੂੰ ਵੀ ਕਹਿੰਦੇ ਤੇ ਵੀ ਚਲੋ ਦੇਖਦੇ ਜੀ, ਪਹਿਲਾਂ ਆਪਾਂ ਇੱਕ ਵਾਰ ਤਜਰਬਾ ਦੇਖ ਲਈਏ ਤਾਂ ਕਿਵੇਂ ਆ, ਫੇਰ ਦੱਸਦੇ ਆ ਸਾਰਾ ਹੀ ਵੀ ਕਿਵੇਂ ਦਾ ਪ੍ਰੋਗਰਾਮ ਚੱਲਦਾ।
ਇਹ ਬੈੱਡ ਕੱਢ ਤੇ ਜੀ ਬਾਹਰ, ਗੱਦੇ ਗੁੱਦੇ ਜੇ ਫੋਲ ਤੇ ਨੇ, ਧੁੱਪਾਂ ਲੱਗ ਜੂਗਾ। ਇਹਨਾਂ ਦੇ ਕਾਗਜ਼ ਪੱਤਰ ਜੇ ਖਾਸੇ ਪਏ ਹਲੇ। ਉਹ ਸਾਫ਼ ਹੈ ਬੈੱਡ ਹਲੇ। ਇਹ ਚੱਕੇ ਨਿੱਕੜ ਸੁੱਕੜ ਜਿਹੜਾ ਇਹਨਾਂ ਦਾ ਪਿਆ ਭੰਨ ਤੋੜ ਜੀ। ਇਹ ਸਵੇਰੋਂ ਕੱਢਤਾ ਤੇ ਇਹਨਾਂ ਵਿੱਚ ਫੈਵੀਕੋਲ ਦਾ ਸਾਫ਼ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਬਹੁਤ ਸਵੇਰੋਂ ਪੱਤੀ ਲੈ ਕੇ ਲੋਹੇ ਵਾਲੀ ਮੈਂ ਤਾਂ ਇਹ ਸਾਈਡਾਂ 'ਤੇ ਨਾ ਇੱਕ ਸਲੋਸ਼ਨ ਜਿਹਾ ਗਿਰਦਾ, ਉਹ ਥੋੜ੍ਹਾ ਜਿਹਾ ਪੱਟਣਾ ਔਖਾ ਹੋ ਜਾਂਦਾ। ਫੈਵੀਕੋਲ ਤਾਂ ਚਲੋ ਗਿੱਲਾ ਜਿਹਾ ਹੋ ਗਿਆ ਉਤਰਦਾ, ਅਸਲ ਵਿੱਚ ਉਹ ਗਰਮ ਪਾਣੀ ਨਾਲ ਬਹੁਤ ਵਧੀਆ ਉਤਰਦਾ ਤਾ। ਮੈਂ ਲਾਏ ਫਿਰ 2 ਘੰਟੇ ਇਹਦੇ ਪਰ ਇੱਕਣੇ। ਹਾਂ। ਵਧੀਆ ਲੁੱਕ ਬਣੀ ਕਮਰੇ ਦੀ। ਵੀ ਆਹ ਚੀਜ਼ ਰਹਿ ਗਈ ਤੇ ਇੱਧਰ ਇਹਨਾਂ ਦਾ ਜਿਹੜਾ ਪੀਸ ਹੈ ਜੀ ਆਹ, ਇਹਦੀ ਚੌੜਾਈ ਤਾਂ ਹੈਗੀ ਹੈ 10 ਫੁੱਟ, ਲੰਬਾਈ ਜਿੰਨੀ ਮਰਜ਼ੀ ਬਣਾ ਲਓ, ਜੇ 20 ਫੁੱਟ ਦਾ ਕਾਗਜ਼ ਕੱਢ ਲਓ, ਇੱਕ ਨਿਕਲੂਗਾ। ਚੌੜਾਈ ਨਿਕਲਦੀ ਹੈ 10 ਫੁੱਟ, ਲੰਬਾਈ ਚਾਹੇ 20 ਫੁੱਟ ਦੀ ਕੱਢ ਲਓ। ਹੁਣ ਆਪਣੀ 15 ਫੁੱਟ ਦੀ ਕੰਧ ਆ ਇੱਧਰ ਵਾਲੇ ਸਾਹਮਣੇ, ਇਹ ਇੱਕੇ ਪੀਸ ਹੈ ਸਿਰੇ ਤੱਕ, ਯਾਨੀ ਇਹਦੀ ਚੌੜਾਈ 10 ਫੁੱਟ ਆਉਣੀ ਹੈ, ਇਹ ਆਪਣੀ ਕੰਧ ਏ 10 ਫੁੱਟ ਦੀ। ਹੁਣ ਇਹਦੀ ਲੰਬਾਈ ਪੈ ਗਈ 12 ਫੁੱਟ ਛੱਤ ਦੀ। ਛੱਤ ਨੂੰ ਫਿਰ ਇੱਥੇ ਜੋੜ ਪੈਣਾ 10 ਫੁੱਟ ਬਾਅਦ, ਉਰੇ ਤਕਰੀਬਨ ਜੋੜ ਪਿਆ ਹੋਇਆ ਵੀ ਆਹ ਇੱਧਰ ਦਿਖਦਾ ਇੱਥੇ ਤੇ ਜੀ, ਆਹ ਪਿਆ ਹੋਇਆ ਜੋੜ। ਵੀ ਚੌੜਾਈ 10 ਫੁੱਟ ਕੱਢਣੀ ਹੈ ਨਾ, ਲੰਬਾਈ ਜਿੰਨੀ ਮਰਜ਼ੀ ਕੱਢੀ ਜਾਓ। 15 ਫੁੱਟ ਦੀਆਂ ਹੈ, 15-15 ਫੁੱਟ ਦੇ ਪੀਸ ਇਕੱਠੇ ਦੇ ਵੀ ਇੱਕਣਾ। ਬਾਕੀ ਡਿਜ਼ਾਈਨ ਜਿਹਾ ਜਿਹਾ ਮਰਜ਼ੀ ਕੱਢ ਲਓ, ਆਪਣੇ ਥੋੜ੍ਹਾ ਜਿਹਾ ਡਿਜ਼ਾਈਨ ਵਿੱਚ ਫਰਕ ਪੈਂਦਾ। ਤੇ ਇੱਕ ਤਾਂ ਟਾਕੀਆਂ ਬਹੁਤ ਹੈ, ਹਰੇਕ ਪਾਸੇ ਆ ਜਾਂਦੀ ਟਾਕੀ। ਇੱਧਰ ਸ਼ੋਅ ਪੀਸ ਆ ਗਿਆ, ਇੱਧਰ ਵੀ ਟਾਕੀ ਆ ਗਈ। ਚਲੋ ਜਦ ਇਹਨਾਂ ਦਾ ਰਿਵਾਜ ਤਾਂ ਜ਼ਿਆਦਾ ਟਾਕੀਆਂ ਬਹੁਤ ਰੱਖ ਹੁੰਦੀਆਂ ਤੀਆਂ। ਹੁਣ ਕਹਿੰਦੇ ਲੈ ਕੇ ਵੀ ਆਹ ਟਾਕੀ ਭਰ ਦਿੰਦੇ ਆ, ਇਹਨੂੰ ਭਰਨੇ ਨੂੰ 1000 ਰੁਪਈਆ ਭਰਾਈ ਦਾ ਲੱਗਣਾ ਤਾ। ਜੇ ਟਾਕੀ ਕਢਾਉਣੀ ਪੈ ਜਾਵੇ ਤਾਂ ਮੈਂ ਕਹਿੰਦਾ 5000 ਦੀ ਟਾਕੀ ਨਿਕਲਦੀ, ਵਿੱਚ ਗਰਿੱਲਾਂ ਗਰੁੱਲਾਂ ਲੱਗੀਆਂ ਵਧੀਆ। ਚਲੋ ਪਰਦੇ ਲੱਗ ਜਾਣੇ ਇਹਨਾਂ ਦੇ ਉੱਪਰ ਵੀ ਵਧੀਆ ਬਣ ਗਿਆ। ਬਾਕੀ ਹੁਣ ਸਮਾਨ ਆਪਾਂ ਫਿੱਟ ਕਰ ਦੇਣਾ ਇਹਦਾ, ਜੇ ਆ ਗਏ ਠੀਕ ਆ, ਅੱਜ ਲਾ ਦੇਣਗੇ ਰਸੋਈ ਨੂੰ, ਨਹੀਂ ਫਿਰ ਕੱਲ੍ਹ ਨੂੰ। ਲਓ ਜੀ, ਕਰੋ ਚੈੱਕ, ਬਹੁਤ ਵਧੀਆ ਉੱਠਿਆ, ਕਲਰ ਵੀ ਠੀਕ ਬਣ ਗਿਆ, ਮੈਚਿੰਗ ਹੋ ਗਈ। ਆਪਣੇ PVC ਜਿਹੜੀ ਲੱਗੀ ਵੀ ਹੈ, ਉਹ ਵੀ ਇਹੀ ਫੁੱਲਾਂ ਵਾਲੀ ਲੱਗੀ ਵੀ ਹੇਠਾਂ। ਬਾਕੀ ਆਹ ਚੀਜ਼ ਦੇ ਨਾਲ ਆਹ ਚੀਜ਼ ਮਿਲਦੀ ਹੋਗੀ ਉੱਪਰ।
ਬਾਕੀ ਆਹ ਬੱਦਲ ਉੱਠਿਆ ਜੀ ਇੱਧਰ ਜਿਹੇ, ਬੱਦਲ ਹੈ ਖਾਸਾ, ਸ਼ਾਮ ਤੱਕ ਬਣ ਸਕਦਾ ਕੁਛ ਵੀ। ਲੋ ਜੀ, ਇੱਧਰ ਜਿਹੜਾ ਬੱਦਲ ਆ ਦੇਖੀ ਜਾਂਦੀ ਹੈ। ਬਾਕੀ ਧਾਨ ਵਿੱਚ ਪੱਕੇ ਹੋਣ ਨਾਲ ਦੇ ਹੀ ਹੈ, ਵਿੱਚ ਜਿਹੜੇ ਹਰੇ ਆ ਹੁਣ ਇਹਨਾਂ ਨੂੰ ਪਾਣੀ ਵੀ ਮੰਗਦੇ ਆ। ਪਾਣੀ ਡੋਡੀ ਕਰਕੇ ਨਹੀਂ ਲਾਉਂਦੇ, ਡੋਡੀ ਦਾ ਸਮਝ ਲਓ ਵੀ ਕਾਲੇ ਹੀ ਕਰਤੇ ਧਾਨ, ਜਿਹੜੀ ਰਹਿੰਦੀ ਖਹਿੰਦੀ ਉਹ ਹੋਰ ਪੈ ਜਾਣੀ ਹੈ। ਦਿਨ ਪਰ ਦਿਨ ਜਾਣੀ ਉਹ ਗੱਲ ਨਹੀਂ ਬਣਦੀ, ਸੁੱਕਦੇ ਜਾਂਦੇ ਆ, ਹੋਰ ਤਰ੍ਹਾਂ ਦੇ ਹੋ ਗਏ ਧਾਨ। ਹਾਂ, ਇਹਨੂੰ ਵੀ ਤੇਲੇ ਹੀ ਸ਼ਿਕਾਇਤ ਹੈ। ਉਹ ਗਾਹਾਂ ਆਪਣੇ ਵਾਲੇ ਆ, ਉਹ ਹਾਈਬ੍ਰਿਡ, ਉਹ ਗਿਰਦੇ ਆ ਪੱਕ ਪੱਕ ਕੇ ਆਪੇ। ਬਾਕੀ ਦੇਖੋ ਕਿਆ ਕਰਦਾ ਜੀ ਬੱਦਲ ਵਾਲਾ ਵੀ। ਬਹੁਤ ਪੈ ਗਈ ਹਲਦੀ, ਹਲਦੀ ਦਾ ਅੰਤ ਏ ਕੋਈ ਨਹੀਂ। ਕਿਹੜੇ ਹਿਸਾਬ ਨਾਲ ਉੱਡਦੀ ਜਾਂਦੀ ਹੈ। ਇਹਦੇ ਪਰ ਤਿੰਨ ਚਾਰ ਸਪਰੇਹਾਂ ਹੋ ਲਈਆਂ ਇਹਦੇ ਪਰ ਵੀ। ਇਹ ਹੈਗਾ 777 ਬੀਜ, ਇਹਨੂੰ ਵੀ ਪੈ ਗਿਆ। ਕੋਈ ਬੀਜ ਹੈ ਹੀ ਨਹੀਂ ਉਹ ਖਾਲੀ ਵੀ ਜਿਹੜੇ ਨਹੀਂ ਪਈ ਹੈਗੀ ਬਿਮਾਰੀ, ਹਰੇਕ ਇਹ ਭਰੇ ਪਏ। ਲੈ ਆਹ ਗਿਣਵੇਂ ਦਿਨਾਂ 'ਚ ਪਈ ਆ। ਮਲਕੀਤ ਬਾਈ ਵਾਲਾ ਖੇਤ ਆ ਸਾਡੇ ਮੋਟਰ ਨੇੜੇ ਜਿਹੜਾ ਜੀ। ਲੈ। ਬੱਲੇ, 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 ਬੱਲੇ। ਬਹੁਤ ਹਲਦੀ। ਔਰ ਹਲਦੀ ਵੀ ਗਾੜ੍ਹੀ ਪਈ ਹੈ। ਕਿਆ ਕੱਢੂ ਜ਼ਿਮੀਂਦਾਰ ਇਹਦੇ ਤੇ। ਇਹਦੇ 5 ਕਿੱਲੇ ਕਾਬੂ ਆਏ ਆ ਜਿਹੜੇ ਅਗੇਤੇ ਲੱਗ ਗਏ ਤੇ, ਉਹ ਵੀ 26 ਦੀ ਅਗੇਤੀ ਲੱਗੀ, ਨਹੀਂ ਡੋਡੀ ਤਕਰੀਬਨ ਸਾਰੀ ਪੈ ਗਈ।
ਹੁਣ ਸਾਰੀ ਲਾਗ ਕਾਲੀ ਹੋਈ ਪਈ ਆ। ਲੋ ਜੀ, ਇਹ ਆਪਣੇ ਵਾਲੇ ਤੇ ਜਿਹੜੇ ਲੇਟ ਲੱਗੇ ਤੇ। ਹੈ ਹੀ ਨਹੀਂ ਕੋਈ ਦਾਣਾ ਸਾਫ਼ ਵੀ, ਕੋਈ ਦਾਣਾ ਸਾਫ਼ ਹੋਵੇ। ਇਹ ਤਾਂ ਬੜਾ ਵੀ ਖਰਚਾ ਹੀ ਬਣੇ ਵਾਲਾ ਕੰਮ ਹੈ ਉੱਪਰ ਬਸ। ਆਹ 26 ਥੋੜ੍ਹੀ ਜਿਹੀ ਗੇਤੀ ਨਿਸਰ ਆਈ, ਐਨੇ 'ਚ ਕੁਛ ਨਾ ਕੁਛ ਠੀਕ ਹੈ, ਪਈ ਵੀ ਹੈ ਬਿਮਾਰੀ ਨੂੰ ਵੀ, ਪਰ ਘੱਟ ਹੈ। ਲੋ ਜੀ, ਤੇਲੇ ਵਾਲਾ ਜਿਹੜਾ ਹੈਗਾ, ਤਦ ਤੱਕ ਸੀ ਤੱਗੀ ਆਪਾਂ ਤੁਹਾਨੂੰ ਕਰਤੀਆਂ ਇਕੱਠੀਆਂ। ਬਹੁਤ ਸਪੀਡ ਨਾਲ ਇਹਨਾਂ ਦੀ ਸਪਰੇਅ ਹੋ ਲਈ, ਫੇਰ ਵੀ ਨੁਕਸਾਨ ਕਰ ਗਿਆ ਤੇਲਾ। ਤੇਲੇ ਦੀ ਨਿਸ਼ਾਨੀ ਇਹ ਹੋ ਜਾਂਦੀ, ਜਿਹੜੇ ਘਰਾਂ ਆਪਣੇ ਬੱਲਬ ਬਲਦੇ ਨਾ, ਉਹਨਾਂ ਪਰ ਵੀ ਆ ਜਾਂਦਾ। ਇਹਦਾ ਮਤਲਬ ਖੇਤਾਂ 'ਚ ਜ਼ਰੂਰ ਹੁੰਦਾ ਤੇਲਾ, ਜੇ ਬੱਲਬਾਂ ਕੋਲ ਆ ਜਾਂਦਾ। ਇਹਨਾਂ ਨੂੰ ਡੋਡੀ ਘੱਟ ਤੀ, ਤੇਲਾ ਪੈ ਗਿਆ। ਬਹੁਤ ਪਾਣੀ ਵੀ ਲਾਤਾ ਇਹਨਾਂ ਨੂੰ ਕੱਲ੍ਹ। ਵਿੱਚ ਉਂਗਰਨ ਲੱਗ ਗਏ।
ਲਓ ਜੀ, ਮੌਸਮ ਹੁਣ ਇਹੋ ਜਿਹਾ ਹੋਇਆ ਵਾ, ਧੁੱਪਾਂ ਪੀਲੀ ਪੀਲੀ ਜੀ ਧੁੱਪਾਂ ਜਿਕਣਾ ਗ੍ਰਹਿਣ ਲੱਗਿਆ ਵਾ ਹੁੰਦਾ, ਇਹੋ ਜਿਹੇ ਹਾਲਾਤ ਹੋਏ ਪਏ ਆ। ਇਹਨੂੰ ਤਾਂ ਹੁਣ ਮੀਂਹ ਦਾ ਦੇਖ ਕੇ ਹੀ ਆਪਾਂ ਲਾਉਂਗੇ ਪਾਣੀ, ਇੱਕ ਅੱਧਾ ਦਿਨ ਹੋਰ ਕੱਢ ਦੇਣਾ ਸਾਗ ਜੇ ਨੂੰ, ਬਸ ਫਿਰ ਪਾਣੀ ਲੱਗੇ ਤੇ ਨਾ ਹੋ ਜਾਣਾ ਕਾਇਮ। ਪਾਣੀ ਲਾਉਣ ਦਾ ਬਹੁਤ ਫਾਇਦਾ ਰਿਹਾ ਆਪਾਂ ਨੂੰ ਬੂਟਿਆਂ ਨੂੰ। ਬੜਿਆ ਵਾ ਦੁਪਹਿਰੇ ਚ ਭਈਆ। ਹਵਾ ਵੀ ਦੱਸੀ ਵੀ ਹੈ ਜੀ, ਹਵਾ ਵੀ 50-60 ਦੀ ਸਪੀਡ ਕਰ ਹਵਾ ਵੀ ਦੱਸੀ ਵੀ ਅੱਜ। ਵੀ ਇਹਦੇ ਵਿੱਚ ਜਿਹੜੇ ਹਾਈਬ੍ਰਿਡ ਧਾਨ ਆ, ਉਹ ਉੱਗਰ ਜਾਣੇ। ਬਾਕੀ ਦੇਖੋ, ਪਤਾ ਨਹੀਂ ਕਿਹੜੇ ਇਲਾਕੇ ਚੱਲਣੀ ਹੈ, ਇਹ ਵੀ ਨਹੀਂ ਪਤਾ ਹੈਗਾ। ਵੀ ਆਹ ਚੜ੍ਹਿਆ ਵਾ ਹੈ ਬੱਦਲ ਇੱਥੇ ਤੇ ਜ਼ਰੂਰ ਆਪਣੇ। ਹਵਾ ਦੇ ਬੁੱਲੇ ਜੇ ਕਦੇ ਕਦੇ ਆਉਂਦੇ ਆ, ਕਦੇ ਖੜ ਜਾਂਦੇ, ਹਵਾ ਤਾਂ ਨਹੀਂ ਚੱਲੀ ਹੋਈ। ਲੋ ਬਾਈ, ਕਰਤੇ ਬੈੱਡ ਆਪਣੇ ਅੰਦਰ, ਮੀਂਹ ਆ ਗਿਆ, ਸਮਝ ਲਓ ਤਿਆਰੀ ਪਰ ਹੈ, ਬੱਦਲ ਚੜ੍ਹਿਆ ਬਹੁਤ। ਵੀ ਚਲੋ ਜਿੰਨਾ ਕੁ ਹੋ ਗਿਆ ਕੰਮ ਹਾਲਾਤ ਚ ਆਪਾਂ ਨੇ ਕੁਛ ਪੜਦੇ ਆ ਜਿਹੜੇ ਵੀ ਇਹ ਹੈਗੇ ਤੇ ਉਹ ਆਪਣੇ ਕੋਲ ਪਹਿਲਾਂ ਹੀ ਗੱਟੀਆਂ ਲੱਗੀਆਂ ਹੋਈਆਂ ਵਿੱਚ, ਕਾਸ ਹੋ ਗਏ। ਪੌੜੀ ਵਾਲਾ ਮਸ਼ੀਨ ਆਪਣੇ ਕੋਲ ਹੈਗੀ ਤੀ। ਗੱਦੇ ਆ ਗਏ, ਹੁਣ ਚੱਕਦੇ ਆ ਮਾੜਾ ਮੋਟਾ ਸਮਾਨ ਜਿਹੜਾ ਪਿਆ ਬਾਹਰ ਨਿੱਕੜ ਸੁੱਕੜ ਜਿਹਾ। ਵੀ ਦਾ ਪਤਾ ਨਹੀਂ ਹੁਣ ਧੁੱਪਾਂ ਨਿਕਲੀ ਵਿੱਚ, ਕਦੇ ਧੁੱਪਾਂ ਨਿਕਲੇ ਆਉਂਦੀ ਆ, ਕਦੇ ਬੱਦਲ ਚੜ੍ਹਿਆ ਤਾਂ ਬਹੁਤ ਆ। ਇੱਧਰ ਘਟਾ ਚੜ੍ਹੀ ਫੁੱਲ ਐਨ ਗੁੰਮ ਸੁੰਮ ਜਿਹਾ ਹੋਇਆ ਵਾ। ਇੱਕੇ ਲੱਖ ਤੋਂ ਨਾ ਬੱਦਲ ਨਾ ਜ਼ਿਆਦਾ ਰੋਪੜ ਕਿੰਨੀ ਤੇ ਆਉਂਦਾ ਸਾਰੇ। ਬਾਕੀ ਦੇਖਦੇ ਆ, ਨੱਠ ਭੱਜ ਸਾਰਿਆਂ ਨੂੰ ਪਈ ਵੀ ਆ, ਮਸ਼ੀਨਾਂ ਵਾਲਿਆਂ ਨੂੰ ਵੀ ਪਈ ਵੀ ਆ। ਹਲੇ ਇੱਧਰ ਅੰਦਰ ਭਰਿਆ ਪਿਆ, ਇਹ ਕਰਨਾ ਸੈੱਟ।
ਇਹਦਾ ਵੀ ਸਟੋਰ ਬਣਿਆ ਵਾ। ਇਹ ਹੈਗਾ ਆਪਣਾ 25 ਬਾਈ 20 ਬਾਈ 12 ਦਾ ਕਮਰਾ। ਇਹ 'ਚ ਨਹੀਂ ਆਪਾਂ ਨੇ ਲਵਾਇਆ ਕੁਛ ਵੀ। ਵੀ ਇਹਦਾ ਸਟੋਰ ਵਾਲਾ ਹੀ ਕੰਮ ਹੈ ਇਹਦਾ। ਤੇ ਬਹੁਤ ਕੁਝ ਰੱਖਿਆ ਹੋਇਆ। ਕਾਹਨੂੰ ਹਿੱਲਦੀ ਲੱਕੜੀ ਪਿਛਲੇ ਟਾਈਮ ਦੀ, ਹੁਣ ਤੱਕ ਦੇ ਲੋ ਘੁਣਾਤ ਨਹੀਂ ਹੈਗਾ। ਵੀ ਇਹ 70, 30, 55, 56 ਸਾਲ ਹੋ ਗਏ। ਆਹ ਦੇਖੋ ਧੁੱਪਾਂ ਕਹੀ ਨਿਕਲੀ ਹੈ। ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।